ਕੋਚ ਜਿਮ ਟ੍ਰੇਨਿੰਗ ਨਹੀਂ ਦੇਖਦਾ ਉਹਨਾਂ ਦੀ, ਜਿਹੜੇ ਵੱਡੇ ਐਥਲੀਟ ਆ।
ਅੱਛਾ,
ਜਿਹੜਾ ਜਿਮ ਟ੍ਰੇਨਰ ਆ, ਉਹਨੇ ਇਹਨਾਂ ਦੋਨਾਂ ਨੇ ਆਪਸ ਵਿੱਚ ਚੱਲਣਾ, ਠੀਕ ਆ, ਮੈਂ ਇਹਨੂੰ ਆਹ ਵਰਕ ਕਰਾਇਆ।
ਤੁਹਾਨੂੰ ਨਹੀਂ ਪਤਾ?
ਹਾਂ, ਉਹਨਾਂ ਨੂੰ ਪਤਾ ਦੋਨਾਂ ਨੂੰ, ਕੋਚ ਨੂੰ, ਸਟਰੈਂਥ ਟ੍ਰੇਨਿੰਗ ਨੂੰ ਪਤਾ ਵੀ ਇਹਨਾਂ ਨੇ ਇਹਦਾ ਆਹ ਵਰਕ ਚੱਲਦਾ ਤੇ ਇਹਨੂੰ ਆਹ ਟ੍ਰੇਨਿੰਗ ਕਰਾਉਣੀ ਹੈ, ਵੇਟ ਟ੍ਰੇਨਿੰਗ। ਕੋਚ ਨੇ ਦੱਸ ਦੇਣਾ ਵੀ ਇੱਦਾਂ ਇੱਦਾਂ ਕਰਾਉਣਾ, ਐਕਸਪਲੋਸਿਵ ਤੇ ਕੰਮ ਕਰਨਾ ਕਿ ਮੈਕਸਿਮਮ ਸਟਰੈਂਥ ਤੇ ਕੰਮ ਕਰਨਾ, ਉਹ ਫਿਰ ਉਹਨੇ ਤੁਹਾਡੇ ਜਿਹੜਾ ਸਟਰੈਂਥ ਕੋਚ ਆ ਉਹਨੇ ਕਰਾਉਣਾ। ਹੁਣ ਸਾਡਾ ਕੀ ਆ, ਆਹ ਸਾਡੇ ਮੇਰੇ ਕੋਚ ਸਾਹਿਬ ਆ ਸਰਬਜੀਤ ਸਿੰਘ ਨਾ ਐਬੀ, ਉਹੀ ਮੇਰੇ ਸਟਰੈਂਥ ਕੋਚ ਆ, ਉਹੀ ਗਰਾਊਂਡ ਕੋਚ ਆ, ਉਹੀ ਫਿਜ਼ੀਓ ਆ, ਉਹੀ ਸਾਈਕੋਲੋਜਿਸਟ ਆ।
ਵਾਓ। <laughs>
ਇੱਕ ਬੰਦਾ ਸੋਲਾਂ ਬੰਦੇ ਦਾ ਕੰਮ ਕਰ ਰਿਹਾ ਜੀ ਸਾਡਾ ਬੰਦਾ। ਤੇ ਫਿਰ ਆਪਾਂ ਸਾਡੀਆਂ ਸਰਕਾਰਾਂ ਕਹਿੰਦੀਆਂ ਵੀ ਮੈਡਲ ਦਿਓ, ਮੈਡਲ ਦਊਂਗੇ ਤੇ ਫੇਰ ਬਾਅਦ ਚ ਕਰਾਂਗੇ ਤੁਹਾਡਾ ਤੁਹਾਡਾ ਹੱਥ ਫੇਰ ਫੜਾਂਗੇ।
ਹਾਂਜੀ।
ਇੱਥੇ ਲੈਕ ਕਰ ਰਹੇ ਆਪਾਂ।
ਮੈਂ ਤੇਜਿੰਦਰ ਤੂਰ ਭਾਈ ਨਾਲ ਪੋਡਕਾਸਟ ਕੀਤਾ ਸੀਗਾ ਐਂਡ ਵਾਹਿਗੁਰੂ ਕਿਰਪਾ ਰੱਖੇ ਤੇ ਅਗਲੇ ਸਾਲ ਅਗਲੇ ਮਹੀਨੇ ਜਾਂ ਮਹੀਨੇ ਦੇ ਤੱਕ ਹੀ ਸਾਡਾ ਮਨਪ੍ਰੀਤ ਭਾਈ ਨਾਲ ਵੀ ਪੋਡਕਾਸਟ ਹੋਏਗਾ, ਹਾਕੀ ਕੈਪਟਨ ਜਿਹੜੇ ਨੇ।
ਹਾਂਜੀ। ਹਾਂ, ਹਾਂਜੀ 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 ਹਾਂਜੀ।
ਤੇ ਹਰ ਇੱਕ ਬੰਦਾ ਪਹਿਚਾਣ ਚ ਉਦੋਂ ਆਇਆ ਜਦੋਂ ਕੁਝ ਲੈ ਕੇ ਆਇਆ, ਜਦ ਕਿ ਉਦੋਂ ਤਾਂ ਲੋੜ ਹੀ ਨਹੀਂ ਹੈ।
ਹੂੰ, ਸਹੀ ਗੱਲ ਆ। ਹਾਂ,
ਲੋੜ ਹੈਗੀ ਹੈ, ਇਹ ਨਹੀਂ ਕਹਾਂਗਾ ਲੋੜ ਨਹੀਂ ਹੈਗੀ, ਬਟ ਉਦੋਂ ਤਾਂ ਬੰਦਾ ਭੀੜ ਚੋਂ ਨਿਕਲ ਕੇ ਉੱਭਰ ਗਿਆ। ਉਦੋਂ ਤਾਂ ਹਰ ਇੱਕ ਕੰਪਨੀ ਚਾਹੁੰਦੀ ਆ, ਹਰ ਇੱਕ ਸਪਾਂਸਰ ਚਾਹੁੰਦਾ ਯਾਰ ਇਹ ਬੰਦੇ ਕੋਲ ਗੋਲਡ ਮੈਡਲ ਆ, ਮੈਂ ਇਹਨੂੰ ਕਰ ਸਕਦਾ ਆ।
ਹਾਂ ਹਾਂਜੀ, ਮੈਂ ਮੈਂ ਉਹਦੇ ਨਾਲ ਆਵਾਂ। ਹਾਂ।
ਰੀਅਲ ਗਵਰਨਮੈਂਟ ਸਪੋਰਟ ਹੀ ਉਦੋਂ ਆ।
ਹੂੰ।
ਭਾਈ ਤੁਸੀਂ ਇੱਕ ਬਹੁਤ ਵੱਡੀ ਐਗਜ਼ਾਮਪਲ ਹੋ ਰੀਅਲੀ ਨੀਡ ਸਪੋਰਟ ਦੀ। ਕਿਉਂ?
ਹਾਂਜੀ।
ਮੈਨੂੰ ਤੇ ਤੁਹਾਡੇ ਨੋਨ ਤੇ ਤੁਹਾਨੂੰ ਦੇਖਣ ਵਾਲੇ ਹਰ ਇੱਕ ਨੂੰ ਪਤਾ ਆ ਕਿ ਅੱਗ ਅੰਦਰ ਇੰਨੀ ਤਗੜੀ ਭਖੀ ਪਈ ਆ ਕਿ ਕੁਛ ਨਾ ਕੁਛ ਤੇ ਹੋਣਾ ਆ।
ਹੂੰ। ਹਾਂਜੀ, ਹੋਣਾ ਹੈ, ਹਾਂਜੀ।
ਤੇ ਜਿਹੜਾ ਕਿਤੇ ਨਾ ਕਿਤੇ ਸਰਕਾਰ ਦਾ ਨੁਮਾਇੰਦਾ ਆ ਉਹਨੂੰ ਵੀ ਪਤਾ ਆ, ਬਟ ਐਵਰੀਵਨ is waiting ਕਿ ਇਹ ਕੁਛ ਕਰ ਲੇ ਫੇਰ ਹੀ ਆਪਾਂ ਆਵਾਂਗੇ।
ਹੂੰ। ਫਿਰ ਹਾਂਜੀ ਹਾਂਜੀ।
ਜਦ ਕਿ ਹੁਣ ਤੁਹਾਨੂੰ ਸਭ ਤੋਂ ਜ਼ਿਆਦਾ ਲੋੜ ਹੈਗੀ ਆ, ਕਿਉਂਕਿ ਹੁਣ ਹੀ ਕੁਛ ਹੋਣਾ ਆ।
ਹੂੰ।
ਕਰਦੇ ਭਾਈ ਜਦੋਂ ਰੱਬ ਨਾਲ ਆ ਤੇ ਕਰ ਤਾਂ ਲੈਣਾ ਹੀ ਆ, ਬਟ ਨਾਮ ਬਣਾਉਣ ਦਾ ਉਹਨਾਂ ਲਈ ਵੀ ਮੈਂ ਐਜ਼ ਅ ਬਿਜ਼ਨਸਮੈਨ ਦੇਖਾਂ ਤੇ ਹੁਣ ਮੌਕਾ ਹੈਗਾ ਆ ਕਿ ਹੁਣ ਜਿਹਨੇ ਹੱਥ ਫੜ ਲਿਆ ਉਹਨੂੰ ਕਦੇ ਨਹੀਂ ਭੁੱਲਣਾ ਤੁਸੀਂ।
ਕਰ ਤੇ ਲੈਣਾ। ਹਾਂਜੀ ਹਾਂਜੀ। ਹਾਂ ਜੀ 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 ਬਿਲਕੁਲ।
ਉਸ ਤੋਂ ਬਾਅਦ ਸਾਰੇ ਜਾਣੇ ਸਾਰਿਆਂ ਨੂੰ ਪਤਾ ਯਾਰ ਹੁਣ ਚੜ੍ਹਦੇ ਨੂੰ ਤਾਂ ਸਾਰੇ ਸਲਾਮ ਕਰਦੇ ਹੀ ਕਰਦੇ।
ਸਾਰੇ ਆ ਜਾਣੇ ਭਾਈ। ਹੁਣ ਦੇਖੋ, ਹੁਣ ਆਪਾਂ ਸਾਡਾ ਦੇਸ਼ ਚਾਹੁੰਦਾ ਅਸੀਂ ਮੈਡਲ ਲੈ ਕੇ ਆਈਏ, ਸਾਡੇ ਸਾਡੀ ਸਰਕਾਰਾਂ ਚਾਹੁੰਦੀਆਂ ਨਾ, ਲਾ ਲਓ ਵੀ ਸਾਡਾ ਪੰਜਾਬ ਚਾਹੁੰਦਾ ਵੀ ਆਪਾਂ ਮੈਡਲ ਲੈ ਕੇ ਆਈਏ, ਪਰ ਆਪਾਂ ਕੰਪੇਅਰ ਸਾਨੂੰ ਕੰਪੇਅਰ ਕਿਹਨਾਂ ਨਾਲ ਕੀਤਾ ਜਾਂਦਾ? ਯੂ ਐਸ ਏ ਨਾਲ, ਜਮਾਈਕਾ ਨਾਲ, ਚਾਈਨਾ ਨਾਲ, ਜਿਹਨਾਂ ਕੋਲ ਇੰਨਾ ਤਕੜਾ ਇਨਫਰਾਸਟ੍ਰਕਚਰ ਆ, ਆਪਾਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ।
ਹਾਂਜੀ।
ਮੈਂ ਭਾਈ ਸੱਚੀ ਗੱਲ ਆ, ਆਪਣੇ ਪੰਜਾਬ 'ਚ ਤਾਂ ਕੁਝ ਵੀ ਨਹੀਂ ਆ। ਆਪਾਂ ਤਾਂ ਉੜੀਸਾ ਦੀ ਰੀਸ ਨਹੀਂ ਕਰਦੇ ਪਏ, ਸਾਡੇ ਤੋਂ ਛੋਟੀਆਂ ਛੋਟੇ ਸਟੇਟਾਂ ਲਾ ਲਓ ਕੁਝ ਵੀ ਆ, ਆਪਾਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਆ, ਪੰਚਕੂਲੇ ਦੇ ਨੇੜੇ ਤੇੜੇ ਵੀ ਨਹੀਂ ਆ। ਸਾਡੇ ਤੋਂ ਪੰਚਕੂਲੇ ਵਰਗਾ ਸੈਂਟਰ ਵੀ ਨਹੀਂ ਹੈਗਾ ਪੰਜਾਬ ਦੇ ਵਿੱਚ। ਲਾ ਲਓ ਜਿਹੜਾ ਸਾਡਾ ਟਰੈਕ ਆ ਸਪੋਰਟਸ ਕਾਲਜ ਦਾ, ਉਹ ਉੱਨੀ ਸੌ ਛਿਆਨਵੇਂ 'ਚ ਬਣਿਆ ਸੀ। ਉੱਨੀ ਸੌ ਛਿਆਨਵੇਂ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਬਣਿਆ, ਵੀਹ ਸਾਲਾਂ ਬਾਅਦ, ਵੀਹ ਸਾਲ ਵੀਹ ਲਾ ਲਓ ਵੀਹ ਬਾਈ ਸਾਲ ਬਾਅਦ ਟਰੈਕ ਬਣਿਆ ਸਾਡਾ।
ਕਿੰਨੇ ਐਥਲੀਟ ਉਸ ਟਾਈਮ ਆਪਣੀ ਪੀਕ ਪਰਫਾਰਮੈਂਸ ਤੇ
ਪੀਕ ਫਾਰਮ ਤੇ ਇੰਜਰੀਆਂ ਲੈ ਗਏ ਭਾਜੀ, ਇੰਜਰੀਆਂ ਕਰਕੇ ਗੇਮ ਛੱਡ ਗਏ। ਉਹ ਮਾੜੇ ਟਰੈਕ ਤੇ ਭੱਜ ਭੱਜ ਕੇ, ਸ਼ਾਇਦ YouTube ਤੇ ਵੀਡੀਓ ਵੀ ਹੋਊਗੀ ਟਰੈਕ ਦੀ, ਉਹ ਦੇਖਿਓ ਤੁਸੀਂ। ਮਤਲਬ ਪੂਰਾ ਫਟਿਆ ਟਰੈਕ ਹੁੰਦਾ ਸੀ, ਰੋਡ ਹੀ ਹੁੰਦਾ ਸੀ, ਉੱਤੇ ਭੱਜਦੇ ਹੁੰਦੇ ਸੀ। ਤੇ ਜਦੋਂ ਮੈਂ ਆਪਣੀ ਸੱਤਰ ਭੱਜਿਆ, ਆਪਾਂ ਕਦੀ ਤਰਨ ਤਾਰਨ ਜਾਣਾ, ਆਪਾਂ ਧਰਮਸ਼ਾਲਾ ਕੈਂਪ ਲਾਉਣਾ, ਆਪਾਂ ਲੁਧਿਆਣੇ ਜਾਣਾ, ਆਪਾਂ ਜਲੰਧਰ ਰਹਿ ਕੇ ਟ੍ਰੇਨਿੰਗ ਨਹੀਂ ਕੀਤੀ ਉਦੋਂ, ਕਿਉਂਕਿ ਸਾਡੇ ਕੋਲ ਟਰੈਕ ਨਹੀਂ ਸੀ। ਹੁਣ ਟਰੈਕ ਮਿਲਿਆ ਕਿ ਦੋ ਵੀਹ ਸਾਲਾਂ ਬਾਅਦ, ਤੇ ਆਪਾਂ ਕਿੱਥੇ ਆਪਾਂ ਚਾਹੁੰਦੇ ਮੈਡਲ Olympic ਚੋਂ, ਤੇ facility ਸਾਡੇ ਕੋਲ ਨੈਸ਼ਨਲ, ਉਹਨਾਂ ਦੇ ਨੈਸ਼ਨਲ ਵਾਲੀ ਵੀ ਨਹੀਂ ਹੈਗੀ। ਮੈਂ ਹੁਣੇ ਮੇਰੀ ਗੱਲ ਹੁੰਦੀ ਪਈ ਸੀ ਪਰਸੋਂ ਚੌਥ ਯੂ ਐਸ ਏ ਕੇ ਆਪਣੇ ਆਪਣਾ ਕੋਈ ਰਿਸ਼ਤੇਦਾਰ ਹੀ ਆ, ਉਹ ਦੱਸਦੇ, ਕਹਿੰਦਾ ਹਰੇਕ ਟਾਊਨ ਦੇ ਵਿੱਚ ਟਰੈਕ ਆ ਸਾਡੇ ਇੱਥੇ। ਕਹਿੰਦਾ ਇੱਦਾਂ ਨਹੀਂ ਵੀ ਤੂੰ ਕਵੇਂ ਮੈਂ ਉੱਧਰਲੇ ਟਰੈਕ 'ਚ ਇੱਧਰ ਹੈ ਨਹੀਂ, ਮੈਂ ਉੱਧਰ ਚੱਲ ਜਾ। ਹਰੇਕ ਟਾਊਨ ਦੇ ਵਿੱਚ ਸਿੰਥੈਟਿਕ ਟਰੈਕ ਆ, ਹਰੇਕ ਸਕੂਲ ਦੇ ਵਿੱਚ, ਹਰੇਕ ਯੂਨੀਵਰਸਿਟੀ ਦੇ ਵਿੱਚ, ਹਰੇਕ ਹਰੇਕ ਯੂਨੀਵਰਸਿਟੀ ਕਾਲਜ ਦੇ ਵਿੱਚ ਆ ਟਰੈਕ। ਤੇ ਕਹਿੰਦਾ ਤੁਹਾਡੇ ਜਿਹੜੇ ਇੱਥੇ ਸਕੂਲਾਂ 'ਚ facility ਆ ਨਾ, ਕਹਿੰਦਾ ਤੁਹਾਡੇ ਉੱਥੇ ਨੈਸ਼ਨਲ 'ਚ ਫੈਸਿਲਿਟੀਆਂ ਹੋਣੀਆਂ ਵਾਲੀ ਜਿਹੜੀਆਂ ਸਾਡੇ ਇੱਥੇ ਸਕੂਲਾਂ 'ਚ ਮਿਲੀ ਜਾਂਦੀਆਂ। ਤੁਸੀਂ ਆਪ ਸੋਚੋ ਕਿੱਥੇ। ਹੁਣ ਇੱਕ ਮੁੰਡੇ ਦੀ ਰੀਲ ਬੜੀ ਵਾਇਰਲ ਹੋਈ ਸੀ, ਅੱਠ ਸੌ ਪੰਦਰਾਂ ਸੌ ਮੀਟਰ ਕਰਦਾ, ਉਹ ਨੇਵੀ 'ਚ ਆ ਮੁੰਡਾ, ਉਹ ਯੂ ਐਸ ਏ ਯੂਨੀਵਰਸਿਟੀ 'ਚ ਪੜ੍ਹਦਾ। ਉਹ ਮੈਨੂੰ ਮਿਲਿਆ ਇੱਥੇ ਆਪਣਾ ਹੁਣੇ ਕੰਪਨੀ ਪੰਚਕੂਲੇ, ਤੇ ਕਹਿੰਦਾ ਵੀ ਮੈਨੂੰ ਹਰੇਕ ਚੀਜ਼ ਦਿੰਦੇ ਆ ਉਹ, ਪੜ੍ਹਾਈ ਫ੍ਰੀ, ਟਰੈਵਲਿੰਗ ਫ੍ਰੀ, ਕੱਪੜੇ ਫ੍ਰੀ, ਕਿਤਾਬਾਂ ਫ੍ਰੀ, ਰਹਿਣ ਦਾ ਕਮਰਾ ਫ੍ਰੀ, ਹੋਸਟਲ। ਕਹਿੰਦਾ ਇਹ ਚੀਜ਼ਾਂ ਤੇ ਹੈ ਹੀ ਹੈ। ਕਹਿੰਦਾ ਵੱਖਰਾ ਮੈਨੂੰ ਸਾਲ ਦਾ ਵੀਹ ਲੱਖ ਰੁਪਏ ਦਿੰਦੇ ਆ। ਕਹਿੰਦਾ ਇਹ ਉਹ ਵੀ ਇੱਦਾਂ ਨਹੀਂ ਵੀ ਮਹੀਨੇ ਦੇ ਮਹੀਨੇ ਪਾਤਾ। ਕਹਿੰਦਾ ਹੁਣ ਅਗਸਤ ਵਿੱਚ ਮੇਰਾ ਨਵਾਂ ਸੈਸ਼ਨ ਸ਼ੁਰੂ ਹੋਣਾ ਤੇ ਮੈਨੂੰ ਅਗਸਤ ਵਿੱਚ ਵੀਹ ਲੱਖ ਰੁਪਏ ਸਿੱਧਾ ਅਕਾਊਂਟ 'ਚ ਆ ਜਾਣਾ ਮੇਰੇ।
Medal ਲੈ ਕੇ ਆ ਰਿਹਾ ਨਹੀਂ ਲੈ ਕੇ ਆ ਰਿਹਾ,
ਨਹੀਂ ਨਹੀਂ, ਮੈਡਲ ਚਲੋ ਉਹਨਾਂ ਦੇ ਯੂਨੀਵਰਸਿਟੀ 'ਚ ਦੇਈ ਜਾਵੇ ਬਸ, ਮਾੜਾ ਮੋਟਾ ਪਰਫਾਰਮੈਂਸ ਜਿੱਦਾਂ ਵੀ ਆ,
ਦੌੜੀ ਜਾ ਬਸ ਵਧੀਆ ਤਰੀਕੇ ਨਾਲ।
ਆਹੋ, ਜਿੱਦਾਂ ਲਾ ਲਓ ਇੰਟਰਵਰਸਿਟੀ ਹੁੰਦੀ ਸਾਡੇ ਇੱਥੇ, ਉੱਥੇ ਹੁੰਦੀ N C double A, N C double A ਸ਼ਾਇਦ ਉਹ ਸੈਮੀਫਾਈਨਲ ਆਊਟ ਸੀਗਾ, ਪਰ ਉਹ ਜਿਹੜੇ ਇੰਟਰ ਕਾਲਜ ਟਾਈਪ ਕੰਪੀਟੀਸ਼ਨ ਸੀਗਾ ਜਿਹਦੇ 'ਚ ਥੋੜ੍ਹੀ ਯੂਨੀਵਰਸਿਟੀ ਆਉਂਦੀ ਉਹਦੇ 'ਚ ਉਹਦਾ ਮੈਡਲ ਸੀਗਾ। ਮਤਲਬ ਇੰਨੀ ਪਰਫਾਰਮੈਂਸ ਨਾਲ ਉਹ ਖੁਸ਼ ਆ ਵੀ ਸਾਡੀ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਕਰ ਰਿਹਾ ਤੇ ਵਧੀਆ ਪਲੇਅਰ ਆ ਤੇ ਇਹਨੂੰ ਆਪਾਂ ਪੂਰਾ ਸਟਾਈਫੰਡ ਵਗੈਰਾ ਦੇਣਾ ਵੀਹ ਲੱਖ ਰੁਪਇਆ, ਤੇ ਉਹ ਦੇਈ ਜਾਂਦੇ ਭਾਜੀ। ਤੇ ਮੇਰੇ ਇੰਨੇ ਮੈਡਲ ਆ ਤੇ ਮੈਨੂੰ ਅਜੇ ਤੱਕ ਤਿੰਨ ਲੱਖ ਰੁਪਇਆ ਮਿਲਿਆ ਮਸਾਂ ਪੰਦਰਾਂ ਸਾਲ ਮਿਹਨਤ ਕਰਕੇ ਸਰਕਾਰ ਵੱਲੋਂ।
ਕਿੰਨਾ ਇੱਕ ਸੌ ਮੀਟਰ ਐਥਲੀਟ ਦਾ ਖਰਚਾ ਆਉਂਦਾ ਪਿਆ ਹੈਗਾ ਆ ਇੱਕ ਮਹੀਨੇ ਦਾ, ਜੋ ਅੱਜ ਦੀ ਪਰਫਾਰਮੈਂਸ ਤੁਸੀਂ ਦੇ ਰਹੇ ਹੋ ਉਸ ਪਰਫਾਰਮੈਂਸ ਨੂੰ ਮੇਨਟੇਨ ਰੱਖਣ ਵਾਸਤੇ? ਗਰੋ ਕਰਨ ਦੀ ਤਾਂ ਚਲੋ ਗੱਲਾਂ ਅਜੇ ਤੱਕ ਮੈਨੂੰ ਲੱਗਦਾ ਸੋਲਾਂ ਕੋਚਾਂ ਤੱਕ ਤੇ ਇੰਡੀਆ ਦਾ ਬਜਟ ਵੀ ਬਣਦੇ ਹੋਣਾ, ਬਟ ਜੇ ਆਪਾਂ ਪੰਜਾਬ ਦੇ ਐਥਲੀਟ ਨੂੰ National ਲੈਵਲ ਦੇ ਉੱਤੇ ਪ੍ਰੈਜ਼ੈਂਟ ਕਰਨਾ ਹੋਵੇ, ਤੁਹਾਨੂੰ ਬਾਹਰ ਲੈ ਕੇ ਜਾਣਾ ਹੋਵੇ, ਤੇ ਕਿੰਨਾ ਖਰਚਾ ਮੰਗਦੇ ਹੋ ਤੁਸੀਂ ਕਿ ਹਾਂ ਵੀ ਇੰਨਾ ਖਰਚਾ ਬਣਦਾ ਮੇਰਾ ਤੇ ਫਿਰ ਮੈਂ ਆਪਣੀ ਇਸ ਪਰਫਾਰਮੈਂਸ ਨੂੰ ਮੇਨਟੇਨ ਕਰਕੇ ਰੱਖ ਸਕਾਂ?
ਆਹੋ ਹਾਂਜੀ ਭਾਈ, ਜਿੱਦਾਂ ਲਾ ਲਓ ਵੀ ਜਿੱਦਾਂ ਹੁਣ ਮੇਰਾ ਰਿਲਾਇੰਸ ਫਾਊਂਡੇਸ਼ਨ ਦੇ ਨਾਲ ਹੁਣ ਮੇਰਾ ਸ਼ਾਇਦ ਟਾਈ ਅਪ ਹੋ ਰਿਹਾ ਵਾ। ਮੈਂ ਹੁਣ ਰਿਲਾਇੰਸ ਜਾ ਰਿਹਾ ਮੁੰਬਈ ਆਪਣਾ ਦੋ ਮਹੀਨੇ ਬਾਅਦ ਓਪਨ ਨੈਸ਼ਨਲ ਤੋਂ ਬਾਅਦ, ਉਹ ਫਿਰ ਮੈਨੂੰ ਉਹ ਮੇਰਾ ਧਿਆਨ ਉਹ ਰੱਖਣਗੇ। ਪੰਜਾਬ ਨੇ ਤਾਂ ਚਲੋ ਇਹਨਾਂ ਨੇ ਲੋਕਾਂ ਨੇ ਆਪਣਾ ਸਰਕਾਰ ਨੇ ਨਹੀਂ ਰੱਖਿਆ, ਉਹ ਚ ਕਹਿੰਦੇ ਅਸੀਂ ਤਾਂ ਅਸੀਂ ਸਾਡੇ ਕੋਲ ਆ ਜਾ, ਆਪਾਂ ਕਰਾਂਗੇ ਸਾਰਾ ਕੁਝ। ਹੁਣ ਤੁਸੀਂ ਖਰਚੇ ਦੀ ਗੱਲ ਕਰਦੇ, ਖਰਚਾ ਹੁਣ ਦੱਸਦਾ ਮੈਂ ਤੁਹਾਨੂੰ ਭਾਈ, ਕੱਲੀ ਡਾਈਟ ਡਾਈਟ ਤੇ ਹੀ ਜੇ ਆਪਾਂ ਕੱਲੀ ਡਾਈਟ ਡਾਈਟ ਖਾਈਏ ਪੰਦਰਾਂ ਵੀਹ ਹਜ਼ਾਰ ਤਾਂ ਡਾਈਟ ਤੇ ਲੱਗ ਜਾਂਦਾ ਮਹੀਨੇ ਦਾ।